ਮੇਰਾ HDFC ਦਸੂਹਾ ਬੈਂਕ ਚ ਖਾਤਾ ਹੈ ਹਾਂਜੀ ਮੇਰਾ ਨਾ ਕ੍ਰੈਡਿਟ ਕਾਰਡ ਸੀਗਾ ਤੇ ਮੈਂ ATM ਦੇ ਭਲੇਖੇ ਕੈਡ ਕਾਰਡ ਤੋਂ ਮੈਂ 40000 ਰੁਪਇਆ ਪੇਮੈਂਟ ਮਲਕੀ ਕੈਸ਼ ਕਢਵਾ ਲਿਆ ਸੀ ਤੇ ਉਹਦੇ ਵਿੱਚ ਮੇਰਾ 44500 ਰੁਪਇਆ ਉਹਨਾਂ ਨੇ ਜਾਨਕੀ ਮਹੀਨੇ ਬਾਅਦ ਕੱਟ ਲਿਆ ਜੋ ਕਿ ਉਹਨਾਂ ਦਾ ਬਣਦਾ ਹੈ ਤੇ ਮੈਂ ਉਹਨਾਂ ਨੂੰ ਕਿਹਾ ਜਾ ਕੇ ਮੈਂ ਇੱਥੇ ਸਾਹਿਲ ਇੱਕ ਨਾਮ ਦਾ ਮੁੰਡਾ ਮਲਕੀ ਜੌਬ ਕਰਦਾ ਹੈ ਮੈਂ ਉਹਨੂੰ ਜਾ ਕੇ ਕਿਹਾ ਕਿ ਭਾਜੀ ਮੇਰੇ ਇੱਧਰ ਵਾਧੂ ਪੈਸੇ ਕੱਟ ਹੋ ਗਏ ਆ 44000 ਰੁਪਏ ਕੱਟ ਹੋ ਗਿਆ 40 ਦੇ ਵਿਜਾਏ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਯਾਨੀ ਕਿ ਮੈਂ ਕਿਹਾ ਮੇਰੇ ਪੈਸੇ ਵਾਪਸ ਕਰਾ ਦਿਓ ਜਿਹੜੇ ਐਕਸਟਰਾ ਕੱਟੇ ਆ ਤੇ ਉਹਨੇ ਕਿਹਾ ਕਿ ਤੁਹਾਡੇ ਫੋਨ ਤੋਂ ਮੇਲ ਪਾਣੀ ਪਾਣੀ ਤੇ ਆਪਣਾ ਫੋਨ ਦਿਓ ਮੇਰਾ ਫੋਨ ਲੈ ਲਿਆ ਉਹਨਾਂ ਨੇ ਤੇ ਪਤਾ ਨਹੀਂ ਉਹਨੇ ਕਿਹੜੇ-ਕਿਹੜੇ ਐਪ ਖੋਲੇ ਕੀ ਕੀ ਕੀਤਾ ਮੈਨੂੰ ਨਹੀਂ ਪਤਾ ਕਾਫੀ ਟਾਈਮ ਉਹਨੇ ਮੇਰਾ ਫੋਨ ਯੂਜ਼ ਕੀਤਾ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਨੂੰ ਇੱਕ ਮੇਲ ਆ ਤੇ ਮੇਰਾ ਉਹਦਾ ਨੰਬਰ ਲੈ ਕੇ ਮੈਨੂੰ ਸੈਂਡ ਕੀਤੀ ਉਸ ਤੋਂ ਬਾਅਦ ਫਿਰ ਮੈਂ 18 ਤਰੀਕ 28 ਤਰੀਕ ਨੂੰ ਗਈ ਆ ਤੇ ਮੈਂ ਕਿਹਾ ਭਾਜੀ ਮੇਰੇ ਪੈਸੇ ਵਾਪਸ ਨਹੀਂ ਆਏ ਜਿਹੜੇ ਐਕਸਟਰਾ ਕੱਟੇ ਸੀ ਕਹਿੰਦੇ ਕੋਈ ਨਹੀਂ ਤੁਸੀਂ ਆਪਣਾ ਨੈਟ ਬੈਂਕਿੰਗ ਖੋਲ ਕੇ ਦਿਵੋ ਮੈਨੂੰ ਮੈਂ ਕਿਹਾ ਮੈਂ ਨੈਟ ਬੈਂਕਿੰਗ ਯੂਜ਼ ਨਹੀਂ ਕਰਦੀ ਕਹਿੰਦੇ ਪਾਸਵਰਡ ਦੋ ਤਾਂ ਮੈਂ ਕਿਹਾ ਮੈਂ ਨਹੀਂ ਯੂਜ਼ ਕਰਦੀ ਨਹੀਂ ਆ ਫਿਰ ਉਹਨੇ ਮੇਰਾ ਫੋਨ ਫੜਿਆ ਆ ਉਹਨੇ ਫਿਰ ਨੈਟ ਬੈਂਕਿੰਗ ਮੇਰੇ ਫੋਨ ਤੇ ਚਲਾਈ ਹੈ ਤੇ ਉਸ ਤੋਂ ਬਾਅਦ ਪਤਾ ਨਹੀਂ ਹੋਰ ਕੀ ਕੀ ਕਰਦਾ ਰਿਹਾ ਮੈਨੂੰ ਨਹੀਂ ਪਤਾ ਕਾਫੀ ਟਾਈਮ ਉਹਨੇ ਮੇਰਾ ਫੋਨ ਯਾਨੀ ਕਿ ਯੂਜ਼ ਕੀਤਾ ਆ ਤੇ ਉਸ ਤੋਂ ਬਾਅਦ ਉਹਨੇ ਫਿਰ ਮੈਨੂੰ ਕਿਹਾ ਕਿ ਤੁਹਾਨੂੰ ਇੱਕ ਮੈਸੇਜ ਵੀ ਆਏਗਾ ਆਪਣਾ ਤੇ ਇੱਕ ਤੁਹਾਨੂੰ ਕਾਲ ਆਏਗੀ ਬੈਂਕ ਵੱਲੋਂ ਤੇ ਤੁਸੀਂ ਇਹ ਰਿਸਿਵ ਕਰਨੀ ਮੈਂ ਉਹ ਉਸ ਤੋਂ ਬਾਅਦ 2 ਦਿਨ ਬਾਅਦ ਮੈਨੂੰ ਕਾਲ ਆ ਗਈ ਹੈ ਤੇ ਮੈਂ ਉਹ ਕਾਲ ਮਲਕੀ ਚੱਕ ਲਈ ਹੈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕ੍ਰੈਡਿਟ ਕਾਰਡ ਤੇ ਤੁਹਾਡਾ ਏਟੀਐਮ ਕਾਰਡ ਯਾਨੀ ਕਿ ਬੰਦ ਕਰ ਦੇਣਾ ਹੈ ਬੈਂਕ ਤੋਂ ਅਸੀਂ ਬੋਲਦੇ ਆ ਤੇ ਤੁਸੀਂ ਆਪਣਾ ਨੰਬਰ ਦੱਸੋ ਕਾਰਡ ਦਾ एटीएम ਕਾਰਡ ਦਾ ਤੇ ਕ੍ਰੈਡਿਟ ਕਾਰਡ ਦਾ ਤੇ ਫਿਰ ਉਹ ਮੈਂ ਉਹਨਾਂ ਨੂੰ ਮਿਲ ਕੇ ਉਹ ਨੰਬਰ ਦੱਸ ਦਿੱਤਾ ਆ ਤੇ ਫਿਰ ਉਸ ਤੋਂ ਬਾਅਦ ਮੇਰਾ 3 3 ਨਵੰਬਰ ਨੂੰ ਮੇਰੀ ਐਫ ਡੀ ਵੀ ਤੋੜ ਦਿੱਤੀ ਗਈ ਦੋ ਐਫ ਡੀਆਂ ਸੀ ਮੇਰੀ ਇੱਕ 40000 ਦੀ ਇੱਕ 8 ਲੱਖ ਦੀ ਐਫ ਡੀ ਸੀਗੀ ਤੇ ਉਹ ਮਿਲ ਕੇ ਤੋੜ ਦਿੱਤੀ 4 ਨਵੰਬਰ ਨੂੰ ਮੈਂ ਬੈਂਕ ਗਈ ਆ 8000 ਰੁਪਿਆ ਮੈਂ ਜਾਮਾ ਕਰਵਾਇਆ ਉਸ ਤੋਂ ਬਾਅਦ ਮੈਨੂੰ ਨਾ ਕੋਈ ਮੈਸੇਜ ਨਹੀਂ ਆਇਆ ਮੈਂ ਫਿਰ ਮੈਂ ਕਿਹਾ ਚਲੋ ਕਿ ਮੈਂ ਅਗਲੇ ਦਿਨ ਜਾ ਕੇ ਮੈਂ ਕਿਹਾ ਮੈਂ ਜਾ ਕੇ ਪੁੱਛਦੀ ਹਾਂ ਉਹਨਾਂ ਨੂੰ ਬੈਂਕ ਵਾਲਿਆਂ ਨੂੰ ਕਿ ਮੈਨੂੰ ਮੈਸੇਜ ਕਿਉਂ ਨਹੀਂ ਆਇਆ ਕਿ ਮੈਂ 8000 ਰੁਪਏ ਜਮਾ ਕਰਾਇਆ ਮੈਂ 5 ਨੰਬਰ ਨੂੰ ਫਿਰ ਗਈਆਂ ਬੈਂਕ ਜਦੋਂ ਮੈਂ ਬੈਂਕ ਜਾ ਕੇ ਆਪਣੀਆਂ ਐਂਟਰੀਆਂ ਪੁਆਈਆਂ ਕਾਪੀ ਤੇ ਤੇ ਮੇਰਾ ਸਾਰਾ ਯਾਨੀ ਕਿ ਪੈਸਾ ਸਾਰਾ ਨਿਕਲ ਚੁੱਕਿਆ ਸੀ ਸਾਰੀਆਂ ਮੇਰੀਆਂ ਦੋਨੋਂ ਐਕਟੀਆਂ ਟੁੱਟ ਗਈਆਂ ਤੇ ਫਿਰ ਉੱਥੇ ਮੈਡਮ ਸੀਗੇ ਤੇ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਤੁਹਾਡੇ ਤੇ ਐਕਟੀਆਂ ਵੀ ਟੁੱਟ ਗਈਆਂ ਆ ਫਿਰ ਮੈਂ ਮੈਡਮ ਨੂੰ ਕਿਹਾ ਮੈਂ ਕਿਹਾ ਉਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਤੂੰ ਹੀ ਇਦਾਂ ਡ ਅਟੈਂਡ ਕਰ ਲਿਓ ਮੈਂ ਅਟੈਂਡ ਕੀਤੀ ਹੈ ਤਾਂ ਮੈਂ ਕਿਹਾ ਮੈਨੂੰ ਉਹਨਾਂ ਨੇ ਪੁੱਛਿਆ ਜੋ ਜੋ ਮੈਂ ਦੱਸ ਦਿੱਤਾ ਹੈ 5 ਤਰੀਕ ਨੂੰ ਜਦੋਂ ਮੈਂ ਗਈਆਂ ਮੇਰੇ ਖੜੇ ਖੜੇ ਤੇ ਮੇਰਾ ਪੈਸਾ ਨਿਕਲਦਾ ਪਿਆ ਸੀ ਫਿਰ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਮੇਰਾ ਕ੍ਰੈਡਿਟ ਕਾਰਡ ਹੈ ਮੇਰਾ ਏਟੀਐਮ ਕਾਰਡ ਤੇ ਮੇਰਾ ਖਾਤਾ ਬੰਦ ਕੀਤਾ ਜਾਵੇ ਤਾਂ ਕਿ ਮੇਰਾ ਕੋਈ ਵੀ ਪੈਸਾ ਹੁਣ ਜਿਹੜਾ ਥੋੜਾ ਬਹੁਤਾ ਬਚਿਆ ਆ 3000 ਰੁਪਏ ਮੇਰਾ ਬਚਿਆ ਸੀ ਮੈਂ ਕਿਹਾ ਉਹ ਵੀ ਮੇਰਾ ਨਿਕਲੇ ਨਾ ਫਿਰ ਉਸ ਤੋਂ ਬਾਅਦ ਦੁਬਾਰਾ ਸਰ ਮੇਰਾ 5 ਨਵੰਬਰ ਨੂੰ ਮੇਰੀ ਕੰਪਲੀਟ ਹੁੰਦੀ ਪਈ ਹੈ ਤੇ 14 ਨਵੰਬਰ ਤੋਂ ਲੈ ਕੇ 28 ਨਵੰਬਰ ਤੱਕ ਮੇਰਾ ਜਿਹੜਾ ਕ ਲਿਮਿਟ ਮੇਰੀ ਲੱਖ ਦੀ ਸੀਗੀ ਆਪੇ ਵਧਾਈ ਗਈ ਉਹਨਾਂ ਨੇ ਸਾਰਾ ਕੁਝ ਕੀਤਾ ਫੋਨ ਤੇ ਮੈਨੂੰ ਕੋਈ ਮੈਸੇਜ ਹੀ ਨਹੀਂ ਆਇਆ ਕਿ ਮੇਰੇ ਇੰਨੇ ਪੈਸੇ ਨਿਕਲ ਗਏ ਤਾਂ ਮੈਂ ਸਾਈਬਰ ਥਾਣੇ 'ਚ ਕੀਤੀ ਐ ਇੱਕ ਆਪਣਾ ਦਸੂਏ 'ਚ ਕੀਤੀ ਐ ਇੱਕ ਹੁਸ਼ਿਆਰਪੁਰ ਐਸਐਸਪੀ ਮੈਂ ਇਹ ਮੰਗ ਕਰਦੀ ਆ ਕਿ ਮੇਰਾ ਜਿਹੜਾ ਪੈਸਾ ਗਿਆ ਆ ਮੇਰੇ ਐਫਡੀਆ ਟੁੱਟੀਆਂ ਗਈਆਂ ਜਿਹੜਾ ਜਿੰਨਾ ਮੇਰਾ ਪੈਸਾ ਗਿਆ ਐ 9 ਲੱਖ ਤੇ 30 ਹਜ਼ਾਰ ਪਹਿਲਾਂ ਸੀਗਾ ਤੇ ਆ ਹੁਣ ਉਹਨਾਂ ਨੇ ਫੇਰ ਇੱਕ ਕ੍ਰੈਡਿਟ ਕਾਰਡ ਯੂਜ਼ ਕੀਤਾ ਜਿਹੜਾ ਕੀ ਮੇਰਾ ਪਹਿਲਾ ਪੈਸਾ ਜਿਹੜਾ ਮੇਰਾ ਰੱਖਦੀਆਂ ਤਾਂ ਉਹ ਮੈਨੂੰ ਵਾਪਸ ਕੇ ਕਰਵਾਇਆ ਜਾਏ ਤੇ ਆ ਜਿਹੜਾ 5 ਆ 496000 ਦਾ ਕ੍ਰੈਡਿਟ ਕਾਰਡ ਜਿਹੜਾ ਯੂਜ਼ ਕੀਤਾ ਹੈ ਉਹਦਾ ਪੈਸਾ ਮੈਨੂੰ ਨਾ ਕੋਈ ਵੀ ਪ੍ਰਵਾਇਡ ਕਰਨੀ ਕੋਈ ਜੀ ਮੇਰੇ ਵਿਆਹ ਵਾਸਤੇ ਸੀਗਾ ਘਰ ਵਿਆਹ ਰੱਖਿਆ ਸੀ ਅਸੀਂ ਤੇ ਇਸ ਮਾਮਲੇ 'ਚ ਉਹਨਾਂ ਨੂੰ ਵਿਆਹ ਵੀ ਥੋੜਾ ਅੱਗੇ ਕਰਨਾ ਪਿਆ ਕਿ ਉਹ ਮਨ ਲਕਿ ਵਿਆਹ ਮੰਗਦੇ ਪਏ ਹਮੁੰਡੇ ਵਾਲੇ ਪਰ ਸਾਡੇ ਕੋਲ ਪੈਸਾ ਹੀ ਨਹੀਂਗਾ ਮੇਰੇ ਮਨ ਤੇ ਬਹੁਤ ਮਨ ਮੈਂ ਡਿਵੈਸ਼ਨ ਵਿੱਚ ਪਹਿਲਾਂ ਹੀ ਸੀ ਤੇ ਜਦੋਂ ਮੈਨੂੰ ਪਤਾ ਲੱਗਾ ਵੀ ਸਾਡੇ ਨਾਲ ਠੱਗੀ ਹੋਈ ਹੈ ਫਿਰ ਮੈਂ ਜਿਆਦਾ ਡਿਵੈਰਸ਼ਨ ਵਿੱਚ ਰਹੀ ਆ ਮੇਰੀ ਬੇਟੀ ਵੀ ਇਦਾਂ ਡਿਵੈਰਸ਼ਨ ਵਿੱਚ ਰਹੀ ਹੈ ਤੇ ਅਸੀਂ ਬੜੇ ਚੰਨ ਨਾਲ ਵਿਆਹ ਰੱਖਿਆ ਸੀ ਬੇਟੀ ਦਾ ਤੇ ਉਹ ਸਾਡੇ ਚਾਹ ਵਿੱਚ ਹੀ ਰਹਿ ਗਈ ਹੁਣ ਅਸੀਂ ਵਿਆਹ ਅੱਗੇ ਕਰ ਆਇਆ ਮੁੰਡੇ ਵਾਲੇ ਸਾਡੇ ਕੋ ਵਿਆਹ ਮੰਗਦੇ ਸੀ ਇਸ ਕਰਕੇ ਅਸੀਂ ਅੱਗੇ ਵਿਆਹ ਕੀਤਾ ਜਿਆ ਸਮਝਾ ਕੇ ਅਸੀਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਪਰ ਇਦਾਂ ਹੋਣੀ ਨਹੀਂ ਚਾਹੀਦੀ ਸਾਡੇ ਨਾਲ ਇਦਾਂ ਹੋਈ ਹੋਰ ਗਾਂ ਨਾਲ ਕਿਸੇ ਨਾਲ ਹੋਈ ਅਸੀਂ ਬਹੁਤ ਦੁਖੀ ਆ ਸਾਨੂੰ ਬਹੁਤ ਪਰੇਸ਼ਾਨ ਕਰਦੇ ਆ ਤੇ ਪੈਸਾ ਸਾਡੇ ਕੋ ਮੰਗਦੇ ਆ ਕ੍ਰੈਡਿਟ ਕਾਰਡ ਦਾ ਅਸੀਂ ਕਿੱਥੋਂ ਦਈਏ ਸਾਡੇ ਨਾਲ ਪਹਿਲਾਂ ਹੀ ਫਰੋਡ ਹੋਇਆ ਸਾਰਾ ਹੀ ਜੀ ਇਨਸਾਫ ਜਾਣੇ ਆ ਕਿਉਂਕਿ ਸਰ ਇਹਦੀ ਅਸੀ ਕਰੇ ਮੈਰਿਜ ਰੱਖੀ ਹੋਈ ਸੀਗੀ ਤੇ ਸਾਡੇ ਨਾਲ ਇਨਾ ਫਰਾਡ ਹੋ ਗਿਆ 9,30,000 ਦਾ ਇਹ ਬੈਂਕ ਵਾਲਿਆਂ ਨੇ ਸਾਰਾ ਨੇ ਮਿਲੀਭੁਗਤਾ ਜੀ ਐਡੀ ਬੈਂਕ ਨਲਾਕੀ ਇਹਨਾਂ ਦੀ ਹੈਗੀ ਆ ਇਹਨਾਂ ਨੂੰ ਜਦ ਪਤਾ ਕਿ ਇਨਾ ਫਰਾਡ ਹੋ ਗਿਆ ਗੁਰੀ ਦੇ ਨਾਲ ਇਹਨੇ ਸਾਰਾ ਆਪਣੇ ਕ੍ਰੈਡਿਟ ਕਾਰਡ ਡੈਬਿਟ ਕਾਰਡ ਆਪਣੇ ਕਾਪ ਜੋ ਜਿਹੜੀ ਕਾਪੀ ਆ ਬੈਂਕ ਦੀ ਉਹ ਲਿਆ ਕੇ ਇਹਨਾਂ ਨੂੰ ਦਿੱਤੀ ਕਿ ਮੇਰਾ ਸਾਰਾ ਕੁਝ ਬੰਦ ਕਰ ਦਿਓ ਇਹਨਾਂ ਨੇ ਇੰਨੀ ਨਲਾਕੀ ਬੈਂਕ ਦੀ ਹੈਗੀ ਆ ਜੀ ਇਹਨਾਂ ਨੇ ਕ੍ਰੈਡਿਟ ਕਾਰਡ ਨਹੀਂ ਬੰਦ ਕੀਤਾ ਜਦ ਸਾਡੀ ਕੰਪਲੀਟ ਹੋਈ ਹੈ 5 ਨਵੰਬਰ ਨੂੰ ਉਸ ਤੋਂ ਬਾਅਦ ਵੀ ਕ੍ਰੈਡਿਟ ਕਾਰਡ ਯੂਜ਼ ਹੋ ਰਿਹਾ ਜੀ 14 ਤਰੀਕ ਤੋਂ 14 ਨਵ ਦੇ ਵਿੱਚ ਉਹਨਾਂ 496000 ਦੇ ਉਹਨਾਂ ਨੇ ਪੈਸੇ ਸ਼ਾਪਿੰਗ ਪੰਜ ਮਹੀਨ ਦਾਦਾ 1000 ਬੀਫ ਵੀ ਕੀਤੀ ਹੋਈ ਹੈ ਉਹ ਦੇਖ ਲਓ ਵੀ ਸਾਨੂੰ ਉਹ ਤੇ ਪਤਾ ਹੀ ਨਹੀਂ ਸੀ ਲੱਗਣਾ ਸਾਡੇ ਘਰੇ ਰਿਕਵਰੀ ਵਾਲ ਆਇਆ ਉਹਨੇ ਸਾਨੂੰ ਹੰਡੂ ਕਹਿੰਦਾ ਜੀ ਇੰਨਾ ਤੁਹਾਡਾ ਪੈਸਾ ਬਣਿਆ ਪਿਆ ਕ੍ਰੈਡਿਟ ਕਾਰਡ ਦਾ ਬਿੱਲ ਜਦੋਂ ਉਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਤੇ ਆ ਫਰੋਡ ਹੋਇਆ ਅੱ디 ਤੱਕ ਕੰਪਲੀਟ ਹੋਈ ਹੋਈ ਹੈ ਫਿਰ ਉਹਨੇ ਮੁੰਡੇ ਨੇ ਵੀ ਸਾਨੂੰ ਇਹੀ ਗੱਲ ਕਹੀ ਕਿ ਬੈਂਕ ਦੀ ਨਲਾਇਕੀ ਹੈ ਉਹਨਾਂ ਨੇ ਕ੍ਰੈਡਿਟ ਕਾਰਡ ਬੰਦ ਕਿਉਂ ਨਹੀਂ ਕੀਤਾ ਜੇ ਅਸੀਂ ਬੈਂਕ ਵਿੱਚ ਜਾਨੇ ਆ ਤੇ ਉਹਨੂੰ ਸਾਡੀ ਸੁਣਵਾਈ ਨਹੀਂ ਕੋਈ ਵੀ ਕਰਦੇ ਸਾਡੀ ਤੇ ਇਹੀ ਰਿਕੁਐਸਟ ਹੈ ਜੀ ਐਸਐਸਪੀ ਸਾਹਿ ਕਿ ਜਿਹੜਾ ਸਾਡਾ ਇਹ ਪੈਸਾ ਹੈਗਾ ਉਹ ਸਾਡੇ ਨੂੰ ਦਵਾਇਆ ਜਾਵੇ ਤੇ ਅਸੀਂ ਆਪਣੀ ਭੈਣ ਦਾ ਵਿਆਹ ਕਰ ਸਕੀਏ ਸਾਦਾ ਜੀ ਵਿਆਹ ਵਾਸਤੇ ਹੀ ਵਿਆਹ ਦੇ ਦਿਨ ਵੀ ਮਿੱਥੇ ਸਨ ਅੱਗੇ ਸਾਨੂੰ ਪੈਸਾ ਜਿਹੜਾ ਸਾਡਾ ਸਾਰਾ ਚ ਇਹਨਾਂ ਨੇ ਕਿਨੇ ਫਰੋਡ ਮਾਰਿਆ ਹਮ ਚਲ ਇਹ ਸਾਰਾ ਫਰੋਡ ਇਹਨਾਂ ਨੇ ਕੀਤਾ ਜੀ ਅਸੀਂ ਇਹ ਮੰਗ ਕਰਨੇ ਆ ਵੀ ਜਿਹੜਾ ਸਾਡਾ ਸਾਰਾ ਪੈਸਾ 930000 ਰੁਪਇਆ ਇਹ ਸਾਰਾ ਵਾਪਸ ਕੀਤਾ ਜਾਵੇ ਸਾਨੂੰ ਤੇ ਸਾਨੂੰ ਵਾਪਸ ਲੈਣਾ ਚਾਹਦਾ ਅਹੀ ਲੜਕੀ ਦਾ ਵਿਆਹ ਕਰੀਏ